Ready start. ਘਰੇਲੂ ਸਪਲਾਈ ਖਪਤਕਾਰਾਂ ਦੇ ਅਣਅਧਿਕਾਰਿਤ ਲੋਡ ਨੂੰ ਨਿਯਮਿਤ ਕਰਨ ਦੇ ਸਬੰਧ ਵਿੱਚ ਵੱਖ-ਵੱਖ ਵੰਡ ਸਰਕਲਾਂ ਵੱਲੋਂ ਪ੍ਰਾਪਤ ਕੀਤੀ ਪ੍ਰਗਤੀ 'ਤੇ ਨਜ਼ਰਸਾਨੀ ਕੀਤੀ ਗਈ ਹੈ ਡੰਡੀ। ਇਸ ਤੋਂ ਇਹ ਗੱਲ ਸਪੱਸ਼ਟ ਰੂਪ ਵਿੱਚ ਸਾਹਮਣੇ ਆਈ ਹੈ ਕਿ ਇਸ ਕੰਮ ਨੂੰ ਮੁਕੰਮਲ ਕਰਨ ਲਈ ਕਈ ਵਾਰ ਮਿਤੀ ਵਧਾਈ ਜਾਣ ਦੇ ਬਾਵਜੂਦ ਕਾਰਜ ਦੀ ਪ੍ਰਗਤੀ ਤਸੱਲੀਬਖਸ਼ ਨਹੀਂ ਹੈ ਡੰਡੀ। ਅਜੇ ਲਗਭਗ ਤੀਹ ਕੰਮ ਮੁਕੰਮਲ ਕਰਨ ਦੀ ਲੋੜ ਹੈ ਡੰਡੀ। ਚੱਲ ਰਹੀ ਝੋਨੇ ਦੀ ਰੁੱਤ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਫੈਸਲਾ ਕੀਤਾ ਗਿਆ ਹੈ ਕਿ ਘਰੇਲੂ ਸਪਲਾਈ ਖਪਤਕਾਰਾਂ ਦੇ ਅਣਅਧਿਕਾਰਿਤ ਲੋਡ ਦੇ ਨਿਯਮਿਤ ਕਰਨ ਦਾ ਕੰਮ ਮੁਕੰਮਲ ਕਰਨ ਦੀ ਮਿਤੀ ਨੂੰ ਇਸ ਸਾਲ ਦੇ ਅਖੀਰ ਤੱਕ ਵਧਾਇਆ ਜਾਵੇ ਡੰਡੀ। ਉਸ ਸਮੇਂ ਤੱਕ ਇਹ ਕੰਮ ਜ਼ਰੂਰ ਮੁਕੰਮਲ ਹੋਣਾ ਚਾਹੀਦਾ ਹੈ ਡੰਡੀ। ਇਸ ਸਬੰਧ ਵਿੱਚ ਜਾਰੀ ਹੋਏ ਵਣਜੀ ਗਸਤੀ ਪੱਤਰ ਅਨੁਸਾਰ ਖਪਤਕਾਰਾਂ ਪਾਸੋਂ ਲੋੜ ਅਨੁਸਾਰ ਸੋਧੇ ਹੋਏ ਏ ਐਂਡ ਏ ਫਾਰਮ ਭਰਵਾ ਕੇ ਪੇਸ਼ ਕਰਨ ਦੀ ਜ਼ਿੰਮੇਵਾਰੀ ਜੂਨੀਅਰ ਇੰਜੀਨੀਅਰਾਂ ਨੂੰ ਸੌਂਪੀ ਗਈ ਸੀ ਡੰਡੀ। ਕੰਮ ਨੂੰ ਜਲਦੀ ਮੁਕੰਮਲ ਕਰਨ ਦੇ ਨਜ਼ਰੀਏ ਤੋਂ ਹੁਣ ਇਹ ਫੈਸਲਾ ਕੀਤਾ ਗਿਆ ਹੈ ਕਿ ਹਰ ਇੱਕ ਉਪ ਮੰਡਲ ਵਿੱਚ ਉਪ ਮੰਡਲ ਅਫਸਰ ਦੁਆਰਾ ਕੁਝ I T I pass diploma holder ਲਾਈਨਮੈਨਾਂ ਨੂੰ ਜੂਨੀਅਰ ਇੰਜੀਨੀਅਰਾਂ ਦੀ ਅਗਵਾਈ ਥੱਲੇ ਇਹ ਕੰਮ ਕਰਨ ਲਈ ਅਧਿਕਾਰਿਤ ਕੀਤਾ ਜਾਵੇ ਡੰਡੀ। ਸਮੂਹ ਵੰਡ ਸਰਕਲਾਂ ਦੇ ਨਿਗਰਾਨ ਇੰਜੀਨੀਅਰਾਂ, ਮੁੱਖ ਇੰਜੀਨੀਅਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਇਸ ਸਬੰਧ ਵਿੱਚ ਪ੍ਰਾਪਤ ਕੀਤੀ ਮਾਸਿਕ ਪ੍ਰਗਤੀ 'ਤੇ ਨਜ਼ਰਸਾਨੀ ਕਰਨ ਤਾਂ ਜੋ ਇਹ ਕਾਰਜ ਮਿੱਥੇ ਸਮੇਂ ਤੱਕ ਹਰ ਹਾਲਤ ਵਿੱਚ ਮੁਕੰਮਲ ਹੋ ਜਾਵੇ ਡੰਡੀ। ਵਣਜੀ ਗਸਤੀ ਪੱਤਰ ਮਿਤੀ ਅਠਾਈ ਦਸ ਇਕਾਨਵੇਂ ਦੁਆਰਾ ਸਰਕੂਲੇਟ ਕੀਤੇ ਦੂਜੇ ਦਿਸ਼ਾ ਨਿਰਦੇਸ਼ਾਂ ਵਿੱਚ ਕੋਈ ਤਬਦੀਲੀ ਨਹੀਂ ਹੋਵੇਗੀ, ਇਸ ਲਈ ਉਹਨਾਂ ਦੀ ਇੰਨ ਬਿੰਨ ਪਾਲਣਾ ਕੀਤੀ ਜਾਵੇ ਡੰਡੀ। ਮੌਜੂਦਾ ਹਦਾਇਤਾਂ ਅਨੁਸਾਰ ਖਪਤਕਾਰਾਂ ਦੇ ਇਹਾਤਿਆਂ 'ਤੇ ਸਥਾਪਿਤ ਮੀਟਰਾਂ ਮੀਟਰ ਸੰਬੰਧੀ ਸਾਜ਼ੋ ਸਮਾਨ ਨੂੰ ਸਹੀ ਮੰਨਿਆ ਜਾਂਦਾ ਹੈ ਜੇਕਰ ਇਸ ਦੀ ਗਲਤੀ ਦੀ ਹੱਦ ਤਿੰਨ ਪ੍ਰਤੀਸ਼ਤ ਤੋਂ ਵੱਧ ਨਹੀਂ ਹੁੰਦੀ ਡੰਡੀ। ਅਜਿਹੇ ਕੇਸਾਂ ਵਿੱਚ ਖਪਤਕਾਰਾਂ ਦੇ ਇਹਾਤਿਆਂ ਤੇ ਮੀਟਰ ਨੂੰ ਜਾਰੀ ਰਹਿਣ ਦਿੱਤਾ ਜਾਂਦਾ ਹੈ ਡੰਡੀ। ਇਸ ਦਫ਼ਤਰ ਦੇ ਧਿਆਨ ਵਿੱਚ ਕੁਝ ਅਜਿਹੇ ਮਾਮਲੇ ਆਏ ਹਨ ਜਿੱਥੇ ਉਦਯੋਗਿਕ ਖਪਤਕਾਰਾਂ ਵੱਲੋਂ ਪਲੱਸ ਤਿੰਨ ਪ੍ਰਤੀਸ਼ਤ ਤੱਕ ਗਲਤੀ ਵਾਲੇ ਮੀਟਰਾਂ ਨੂੰ ਬਦਲਣ ਲਈ ਬੇਨਤੀ ਕੀਤੀ ਜਾਂਦੀ ਹੈ ਡੰਡੀ। ਕਿਉਂਕਿ ਖਪਤਕਾਰਾਂ ਦੀਆਂ ਅਜਿਹੀਆਂ ਬੇਨਤੀਆਂ ਨੂੰ ਪ੍ਰਵਾਨ ਕਰਨ ਲਈ ਕੋਈ ਖਾਸ ਹਦਾਇਤਾਂ ਨਹੀਂ ਹਨ, ਜਿਸ ਕਰਕੇ ਵੰਡ ਅਧਿਕਾਰੀਆਂ ਵੱਲੋਂ ਮੀਟਰ ਬਦਲਣ ਲਈ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਡੰਡੀ। ਇਸ ਮਾਮਲੇ 'ਤੇ ਵਿਚਾਰ ਕੀਤੀ ਗਈ ਸੀ ਅਤੇ ਇਸ ਗੱਲ ਨੂੰ ਯਕੀਨੀ ਬਣਾਉਣ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਬੋਰਡ ਅਜਿਹੇ ਖਪਤਕਾਰਾਂ ਤੋਂ ਘੱਟ ਵੱਧ ਚਾਰਜ ਨਾ ਕਰੇ ਡੰਡੀ। ਇਹ ਫੈਸਲਾ ਕੀਤਾ ਗਿਆ ਹੈ ਕਿ ਸੌ ਕਿਲੋਵਾਟ ਤੋਂ ਅਧਿਕ ਕੁਲੈਕਟਡ ਲੋਡ ਵਾਲੇ ਖਪਤਕਾਰਾਂ ਦੀਆਂ ਵੱਖ-ਵੱਖ ਕੈਟਾਗਰੀਆਂ ਦੇ ਅਜਿਹੇ ਕੇਸਾਂ ਵਿੱਚ ਨਿਮਨ ਅਨੁਸਾਰ ਕਾਰਵਾਈ ਕੀਤੀ ਜਾਵੇ। ਜਿੱਥੇ ਸਾਰੇ ਲੋਡਿੰਗ ਪੱਧਰਾਂ 'ਤੇ ਮੀਟਰ ਪਲੱਸ ਦੋ ਪ੍ਰਤੀਸ਼ਤ ਤੱਕ ਤੇਜ਼ ਜਾਂ ਹੌਲੀ ਹੋਵੇ ਤਾਂ ਉਸ ਨੂੰ ਨਹੀਂ ਬਦਲਿਆ ਜਾਵੇਗਾ ਡੰਡੀ। ਜਿੱਥੇ ਸਾਰੇ ਲੋਡਿੰਗ ਪੱਧਰਾਂ 'ਤੇ ਮੀਟਰ ਤੇਜ਼ ਹੋਵੇ ਅਤੇ ਕਿਸੇ ਵੀ ਲੋਡਿੰਗ ਪੱਧਰ 'ਤੇ ਤੇਜ਼ੀ ਪਲੱਸ ਦੋ ਪ੍ਰਤੀਸ਼ਤ ਤੋਂ ਤਿੰਨ ਪ੍ਰਤੀਸ਼ਤ ਤੱਕ ਹੋਵੇ ਤਾਂ ਅਜਿਹੇ ਖਪਤਕਾਰਾਂ ਦੀ ਮੀਟਰ ਬਦਲਾਈ ਲਈ ਬੇਨਤੀ ਉਸ ਵੱਲੋਂ ਜਨਰਲ ਚਾਰਜਿਜ਼ ਦੇ ਸ਼ਡਿਊਲ ਅਨੁਸਾਰ ਲੋੜੀਂਦੇ ਮੀਟਰ ਸਪਲਾਈ ਖਰਚੇ ਜਮ੍ਹਾਂ ਕਰਵਾਉਣ ਮਗਰੋਂ ਮੰਨੀ ਜਾ ਸਕਦੀ ਹੈ ਡੰਡੀ। ਜਿੱਥੇ ਸਾਰੇ ਲੋਡਿੰਗ ਪੱਧਰਾਂ 'ਤੇ ਮੀਟਰ ਹੌਲੀ ਚੱਲਦਾ ਹੋਵੇ ਅਤੇ ਕਿਸੇ ਵੀ ਪੱਧਰ 'ਤੇ ਹੌਲੀਪਨ ਦੋ ਪ੍ਰਤੀਸ਼ਤ ਤੋਂ ਤਿੰਨ ਪ੍ਰਤੀਸ਼ਤ ਤੱਕ ਹੋਵੇ ਤਾਂ ਵੰਡ ਅਧਿਕਾਰੀ ਨੂੰ ਅਜਿਹੇ ਮੀਟਰ ਬਦਲਣ ਲਈ ਆਪਣੇ ਆਪ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ ਡੰਡੀ। ਅਜਿਹੇ ਕੇਸਾਂ ਵਿੱਚ ਕੋਈ ਮੀਟਰ ਬਦਲਾਈ ਖਰਚੇ ਚਾਰਜ ਨਹੀਂ ਕੀਤੇ ਜਾਣਗੇ ਡੰਡੀ। ਉਕਤ ਪੈਰਾ ਦੋ ਅਤੇ ਤਿੰਨ ਅਨੁਸਾਰ ਮੀਟਰ ਬਦਲਣ ਦੀ ਸੂਰਤ ਵਿੱਚ ਖਪਤਕਾਰਾਂ ਦੇ ਲੇਖਿਆਂ ਦੀ ਸੰਮਿਲਿਤ ਸਮੇਂ ਲਈ ਕੋਈ ਜਾਂਚ ਪੜਤਾਲ ਨਹੀਂ ਕੀਤੀ ਜਾਵੇਗੀ, ਅਰਥਾਤ ਅਜਿਹੇ ਕੇਸਾਂ ਵਿੱਚ ਨਾ ਤਾਂ ਕੋਈ ਰਕਮ ਵਾਪਸ ਕੀਤੀ ਜਾਵੇਗੀ ਅਤੇ ਨਾ ਹੀ ਕੋਈ ਚਾਰਜਿਜ਼ ਲਏ ਜਾਣਗੇ ਡੰਡੀ। ਉਕਤ ਅਨੁਸਾਰ ਉਤਾਰੇ ਗਏ ਮੀਟਰਾਂ ਦੀ ਐਮ ਈ ਪ੍ਰਯੋਗਸ਼ਾਲਾ ਤੋਂ ਬੋਰਡ ਦੇ ਖਰਚੇ 'ਤੇ ਤੁਰੰਤ ਮੁੜ ਦਰਜਾਬੰਦੀ ਕਰਵਾਈ ਜਾਵੇਗੀ ਡੰਡੀ।